ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਓ ਜੀ ਨਾ। ਹੱਕ ਸੱਚ ਦੀ ਆਵਾਜ਼ ਬੰਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ। ਮਾਲਵਿੰਦਰ ਮਾਲੀ ਤੇ ਪਾਇਆ ਝੂਠਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮਾਲਵਿੰਦਰ ਮਾਲੀ ਨੂੰ ਰਿਹਾ ਕਰੋ, ਰਿਹਾ ਕਰੋ, ਮਾਲਵਿੰਦਰ ਮਾਲੀ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੰਜਾਬ ਖੇਤ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ
ਧਰਨਾ ਪ੍ਰਦਰਸ਼ਨ ਕੀਤਾ ਗਿਆ, ਕਿਹੜੀ ਕਿਹੜੀ ਮੰਗਾਂ ਨੇ?
ਮੈਂ ਸ਼ਿੰਗਾਰਾ ਸਿੰਘ ਮਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ। ਅੱਜ ਅਸੀਂ ਇੱਕੋ ਇੱਕ ਮੰਗ ਹੈ, ਇੱਕੋ ਇੱਕ ਨੁਕਤਾ ਹੈ ਸਾਡਾ ਅੱਜ, ਕਿਉਂਕਿ ਪਿਛਲੇ ਦਿਨੀ ਤੁਹਾਨੂੰ ਸਭ ਨੂੰ ਪਤਾ ਹੈ ਕਿ ਇੱਕ ਪੱਤਰਕਾਰ ਵੀ ਹੈ, ਟਿੱਪਣੀਕਾਰ ਵੀ ਹੈ, ਆਲੋਚਕ ਵੀ ਹੈ, ਬੇਬਾਕੀ ਨਾਲ ਬੋਲਣ ਵਾਲਾ ਮਾਲਵਿੰਦਰ ਸਿੰਘ ਮਾਲੀ ਪਿਛਲੇ ਦਿਨੀ ਪੰਜਾਬ ਸਰਕਾਰ ਦੀ ਸ਼ਹਿ ਤੇ ਸਿੱਧੀ, ਜਾਂ ਕਹਾਂ ਮੈਂ ਮੁੱਖ ਮੰਤਰੀ ਦੀ ਸ਼ਹਿ ਤੇ, ਉਹਦੇ ਤੇ ਇੱਕ ਜਿਹੜੀ ਕਹਿ ਸਕਦੇ ਹਾਂ ਝੂਠੀ ਐਫ ਆਈ ਆਰ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਹੈ। ਉਹਦੀ ਗ੍ਰਿਫਤਾਰੀ ਦੇ ਖਿਲਾਫ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਅੱਜ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੱਡੇ ਇਕੱਠ ਕਰਕੇ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਦਾ ਸੱਦਾ ਦਿੱਤਾ ਹੋਇਆ ਹੈ। ਇਹਦੀ ਕੜੀ ਵਜੋਂ ਅਸੀਂ ਬਠਿੰਡਾ ਇਕਾਈ ਵੱਲੋਂ ਵੀ ਇਹ ਅੱਜ ਬਠਿੰਡਾ ਡੀਸੀ ਅੱਗੇ ਇੱਥੇ ਧਰਨਾ ਸ਼ੁਰੂ ਕੀਤਾ। ਉਸ ਤੋਂ ਬਾਅਦ ਅਸੀਂ ਸ਼ਹਿਰ ਦੇ ਵਿੱਚ ਮਾਰਚ ਕਰਾਂਗੇ, ਕਿਉਂਕਿ ਭਾਵੇਂ ਸਾਡੇ ਮਾਲਵਿੰਦਰ ਮਾਲੀ ਨਾਲ ਤਿੱਖੇ ਮਤਭੇਦ ਹੈ, ਐਂ ਕਹਿ ਲਈਏ ਵੀ ਉਹ ਸਾਡੇ ਵਿਚਾਰਾਂ ਦਾ ਬੰਦਾ ਨਹੀਂ, ਪਰ ਸਾਡੀ ਜਥੇਬੰਦੀ ਦੀ ਇੱਕ ਪਿਰਤ ਹੈ, ਜਦੋਂ ਵੀ ਕਿਸੇ ਤੇ ਜ਼ਬਰ ਹੁੰਦਾ ਹੈ ਜਾਂ ਕਿਸੇ ਨੂੰ ਝੂਠਾ, ਇਹ ਤਾਂ ਉਦੋਂ ਗਾਂਹ ਦੀ ਗੱਲ ਹੈ ਵੀ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਖਾਤਰ ਇਕੱਲੇ ਮਾਲੀ ਦੀ ਆਵਾਜ਼ ਦਾ ਸਵਾਲ ਨਹੀਂ, ਇਹ ਪੂਰੇ ਲੋਕਾਂ ਦੀ ਹੱਕੀ ਤੇ ਸੱਚ ਹੱਕ ਦੀ ਆਵਾਜ਼ ਹੈ ਜਿਹੜੀ ਉਹ ਬੰਦ ਕਰਨ ਦਾ ਸਵਾਲ ਹੈ। ਇਸ ਕਰਕੇ ਅਸੀਂ ਇਹਦੇ ਤੁਰੰਤ ਰੋਸ ਪ੍ਰਦਰਸ਼ਨ ਕਰਕੇ ਤੇ ਮੰਗ ਪੱਤਰ ਦੇ ਕੇ ਅੱਜ ਪੰਜਾਬ ਸਰਕਾਰ ਤੋਂ ਮੰਗ ਕਰਨੀ ਹੈ ਵੀ ਤੁਰੰਤ ਮਾਲੀ ਤੇ ਪਾਇਆ ਹੋਇਆ ਜਿਹੜਾ ਪਰਚਾ ਉਹ ਰੱਦ ਕਰਕੇ ਉਹਨੂੰ ਤੁਰੰਤ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ।